ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇੱਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਰਟੀਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ 'ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਅਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ 'ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਔਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਔਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਾਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਾਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ 'ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ I D password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਊਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਊਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਊਂਟ 'ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏ ਟੀ ਐਮ ਸਾਨੂੰ ਮਿਲੇ ਆ, ਜਿੰਨੀ ਕੁ ਪਾਸਬੁੱਕਸ ਵੀ ਕੁਛ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਾਲੇ ਤੱਕ ਗਬਨ ਕਰ ਚੁੱਕੇ ਸੀਗੇ ਅਤੇ ਉਹਦੇ 'ਚੋਂ ਕਾਫੀ ਪੈਸਾ, ਜਿੰਨੀ ਕੁ ਹਾਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ 'ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਅਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਊਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ। ਟੋਟਲ ਰਿਕਵ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ 'ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਾਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ 'ਚੋਂ ਉਹਦੇ ਲਈ ਰੇਡਸ ਕਰ ਰਹੇ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏ ਟੀ ਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ 'ਚ ਬਰਾਮਦਗੀ ਹੁਣ ਤੱਕ ਹੋਈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनिगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.